ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਹੋ ਗਈ ਹੈ ਦਿਨ ਦੀ ਸ਼ੁਰੂਆਤ। ਦਿਨ ਦੀ ਸ਼ੁਰੂਆਤ ਤਾਂ ਕਾਫੀ ਟਾਈਮ ਪਹਿਲਾਂ ਹੋ ਗਈ, ਪਰ ਬਲੌਗ ਦੀ ਸ਼ੁਰੂਆਤ ਹੁਣ ਕਰ ਰਹੇ ਆ। ਤੇ ਆਪਾਂ ਨੇ ਧਾਰਾਂ ਵਗੈਰਾ ਸਾਰਾ ਕੰਮ ਨਿਬੇੜਤਾ ਤੇ ਹੁਣ ਰਹਿ ਗਿਆ ਸਾਫ ਸਫਾਈ ਦਾ ਕੰਮ ਸ਼ੁਰੂ। ਤੇ ਆਪਾਂ ਮੱਥਾ ਵਗੈਰਾ ਵੀ ਟੇਕ ਆਏ, ਪਾਠ ਵੀ ਕਰ ਲਿਆ, ਉਹ ਕੰਮ ਆਪਣਾ ਸਾਰੇ ਹੋ ਗਏ। ਤੇ ਇੱਥੇ ਵੱਜ ਚੁੱਕੇ ਨੇ ਸੱਤ ਤੇ ਮੈਂ ਪੀ ਰਹੀ ਹਾਂ ਇੱਥੇ ਚਾਹ। ਜਿਵੇਂ ਕਿ ਤੁਹਾਨੂੰ ਪਤਾ ਹੈ ਐਨਰਜੀ ਡਰਿੰਕ ਆਪਣੀ, ਜਿਹੜੀ ਪੀ ਕੇ ਆਪਾਂ ਕੰਮ ਕਰਨ ਲੱਗਦੇ ਆ। ਤੇ ਹੁਣ ਆਪਾਂ ਚਾਹ ਪੀ ਕੇ ਉਸ ਤੋਂ ਬਾਅਦ ਜਾਵਾਂਗੇ ਡੰਗਰਾਂ ਥੱਲੇ ਝਾੜੂ ਵਗੈਰਾ ਕਰਨ, ਗੋਹਾ ਚੱਕਣ ਤੇ ਪਾਣੀ ਪਿਲਾਉਣਾ ਉਹਨਾਂ ਨੂੰ, ਇਹ ਸਾਰੇ ਕੰਮ ਕਰਨੇ ਨੇ। ਦੇਖਦੇ ਹਾਂ, ਚੱਲਦੇ ਹਾਂ ਜੀ। ਗਰਮੀ ਬਹੁਤ ਜ਼ਿਆਦਾ ਹੈ, ਨਹਾਤੇ ਨਾ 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 ਨਹਾਤੇ ਇੱਕ ਬਰੋਬਰ ਆ, ਫਿਰ ਸਾਰੇ ਸਰੀਰ ਭਿੱਜਿਆ ਪਿਆ, ਇੰਨੀ ਗਰਮੀ ਆਈ ਪਈ ਆ ਤੇ ਬਹੁਤ ਜ਼ਿਆਦਾ ਗਰਮੀ ਹੈ ਜੀ, ਬੁਰਾ ਹਾਲ ਹੋਇਆ ਪਿਆ। ਅੱਜ ਤਾਂ ਸਵੇਰੇ ਹੀ ਇੰਨੀ ਗਰਮੀ ਲੱਗਦੀ ਹੈ, ਹਾਲੇ ਦਿਨ ਚੜ੍ਹਿਆ ਹੈ, ਸੂਰਜ ਹਾਲੇ ਮਤਲਬ ਥੋ ਥੋੜ੍ਹਾ ਹੀ ਨਿਕਲਿਆ, ਦੇਖ ਲਓ ਇੰਨੀ ਜ਼ਿਆਦਾ ਗਰਮੀ ਹੋਈ ਪਈ ਹੈ, ਤਪਿਆ ਪਿਆ ਹੈ ਬਾਹਰ। ਨਾ ਤਾਂ ਅੱਜ ਹਵਾ ਚੱਲਦੀ ਹੈ ਕਿਸੇ ਲੋਟ, ਜਦੋਂ ਹਵਾ ਚੱਲਦੀ ਫਿਰ ਸਾਹ ਜਿਹਾ ਆਈ ਜਾਂਦਾ ਹੁੰਦਾ ਉਹਦੇ ਨਾਲ, ਹੈ ਨਾ। ਤੇ ਥੋੜ੍ਹੀ ਥੋੜ੍ਹੀ ਹਵਾ ਚੱਲੀ ਜਾਵੇ, ਪਰ ਜੇ ਅੱਜ ਤਾਂ ਗੁੰਮ ਜਿਹਾ ਹੋਇਆ ਪਿਆ, ਪਤਾ ਨਹੀਂ ਕਾਹਤੇ, ਪਤਾ ਨਹੀਂ ਹਨੇਰੀ ਨੂਰੀ ਆਊਗੀ। ਬਸ ਜੀ ਚਾਹ ਪੀ ਕੇ ਲੱਗੀ ਹੈ ਕੰਮ ਕਾਰ। ਬਹੁਤ ਔਖਾ ਜੀ ਇੰਨੀ ਗਰਮੀ ਦੇ ਵਿੱਚ ਕੰਮ ਕਰਨਾ। ਚਲੋ ਪਹਿਲਾਂ ਐਂ ਸੀਗਾ ਹਨਾ, ਬਾਅਦ 'ਚ ਥੋੜ੍ਹਾ ਜਿਹਾ ਦੁਪਹਿਰੇ ਜਾ ਕੇ ਗਰਮੀ ਆਉਂਦੀ ਹੁੰਦੀ ਸੀ। ਅੱਜ ਦਾ ਪਤਾ ਪਤਾ ਸਾਝਰੇ ਸੱਤ ਵਜੇ ਨੇ ਹਲੇ ਸਾਝਰੇ ਐਵੇਂ ਪਿੰਡਾਂ ਚ ਹੋ ਰਿਹਾ ਗਰਮੀ ਦੇ ਨਾਲ। ਦੇਖੋ ਇੱਥੇ ਆਹ ਦੇਖੋ ਭਰ ਗਈ ਮੈਂ ਗਰਮੀ ਨਾਲ, ਪਿੰਡੇ ਦੇ ਉੱਤੇ ਐਵੇਂ ਜਿਵੇਂ ਪਾਣੀ ਦੇ ਤੁਪਕੇ ਚ ਆਉਂਦੇ ਹੁੰਦੇ ਨੇ, ਐ ਚੋ ਰਹੇ ਨੇ, ਇੰਨਾ ਜ਼ਿਆਦਾ ਗਰਮੀ ਹੋਈ ਪਈ ਹੈ। ਪੱਖੇ ਥੱਲੇ ਬਹਿ ਕੇ ਚਾਹ ਪੀ ਕੇ ਫਿਰ ਚੱਲਦੇ ਹਾਂ। ਮੈਂ ਜੇ ਲੇਟ ਹੋਈ ਗਏ ਫਿਰ ਹੋਰ ਸਗੋਂ ਸਿਖਰ ਦੁਪਹਿਰਾ ਜਿਹਾ ਹੋ ਜਾਣਾ। ਪਾਣੀ ਪੀ ਲਈਏ ਘੁੱਟ। ਸਾਜਰੇ ਕੰਮ ਨਿਬੜੇ ਚੰਗਾ। ਚਲੋ ਜੀ ਚੱਲਦੇ ਹਾਂ ਹਨਾ, ਤੁਹਾਨੂੰ ਡੰਗਰਾਂ ਕੋਲ ਜਾ ਕੇ ਮਿਲੂੰਗੀ ਹੁਣ ਮੈਂ।
ਹਾਂਜੀ, ਹੁਣ ਆਪਾਂ ਇੱਥੇ ਚਾਹ ਪਾਣੀ ਦੁਬਾਰਾ ਪੀ ਕੇ ਹੁਣ ਲੱਗ ਗਏ ਸੀਗੇ ਆਪਾਂ ਆਪਣੇ ਕੰਮ ਕਾਰ ਕਰਨ, ਕਿਉਂਕਿ ਜੀ ਪਸ਼ੂਆਂ ਦਾ ਪਿਆ ਸੀਗਾ ਸਾਰਾ ਕੰਮ ਕਰਨ ਕਰਨੇ ਵਾਲਾ। ਸੱਤ ਵੱਜ ਚੁੱਕੇ ਸੀਗੇ ਇੱਥੇ ਮੈਨੂੰ। ਮੈਂ ਪਹਿਲਾਂ ਆਪਣੇ ਦੂਸਰੇ ਕੰਮ ਸਾਰੇ ਨਿਬੇੜ ਕੇ ਫੇਰ ਆਉਂਦੀ ਹੁੰਦੀ ਹਾਂ ਪਸ਼ੂਆਂ 'ਚ। ਅਤੇ ਕਿਉਂਕਿ ਜੀ ਹੈ ਨਾ ਸਵੇਰੇ ਸਵੇਰੇ ਰੱਬ ਦਾ ਨਾਂ ਲਿਆ ਜਾਵੇ ਤਾਂ ਦਿਨ ਦੀ ਸ਼ੁਰੂਆਤ ਹੈ ਨਾ, ਕਹਿੰਦੇ ਪਰਮਾਤਮਾ ਦੇ ਨਾਂ ਨਾਲ ਲੱਤੀ ਜਾਵੇ ਤਾਂ ਪਰਮਾ ਫਿਰ ਦਿਨ ਵੀ ਵਧੀਆ ਲੰਘਦਾ। ਤਾਂ ਕਰਕੇ ਪਹਿਲਾਂ ਮੈਂ ਥੋੜ੍ਹਾ ਜਿਹਾ ਟਾਈਮ ਉੱਧਰ ਆਪਣੇ ਵਾਹਿਗੁਰੂ ਨੂੰ ਯਾਦ ਕਰਨ ਵਿੱਚ ਲਾ ਦਿੰਦੀ ਹਾਂ ਅਤੇ ਚਾਹੇ ਮੈਂ ਕੰਮ ਨੂੰ ਲੇਟ ਹੋ ਜਾਂ, ਪਰ ਉਹ ਮੇਰੇ ਲਈ ਕਰਨਾ ਜ਼ਰੂਰੀ ਆ। ਅਤੇ ਮੈਂ ਉਹ ਸਾਰਾ ਮਤਲਬ ਆਪਣਾ ਪਾਠ ਪੂਜਾ ਕਰਕੇ ਫਿਰ ਆਈ ਸੀਗੀ ਜੀ ਇੱਥੇ ਗੋਹੇ ਕੂੜੇ ਦਾ ਕਰਨ ਅਤੇ ਮੈਸਾਂ ਨੂੰ ਪਾਣੀ ਪਿਲਾਉਣਾ ਸੀਗਾ। ਪਹਿਲਾਂ ਇਹ ਮੈਂਸ ਆਪਾਂ ਨੇ ਪਾਣੀ 'ਤੇ ਬੰਨ੍ਹਤੀ, ਉਹ ਪੀ ਜਾਊਗੀ ਪਾਣੀ ਅਤੇ ਆਪਾਂ ਇੱਥੇ ਚੱਕ ਲੈਂਦੇ ਹਾਂ ਜੀ ਗੋਹਾ। ਆਪਣੇ ਨਾਲ ਦੀ ਨਾਲੇ ਕੰਮ ਨਿਬੜ ਜਾਣਗੇ, ਨਾਲੇ ਗੋਹਾ ਚੱਕ ਕੇ ਸਿੱਟ ਹੋ ਜੂਗਾ, ਫਿਰ ਨਾਲੇ ਝਾੜੂ ਲੱਗ ਜੂਗਾ ਨਾਲ ਦੀ ਨਾਲੇ, ਅਤੇ ਉੱਧਰ ਮੈਸਾਂ ਆਪਣੀਆਂ ਪਾਣੀ ਪੀ ਜਾਣਗੀਆਂ। ਅਤੇ ਹਾਂਜੀ, ਤੁਹਾਡਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੇਰੇ ਚੈਨਲ ਨੂੰ ਇੰਨਾ ਪਿਆਰ ਦਿੱਤਾ, ਇੰਨੀ ਸਪੋਰਟ ਦਿੱਤੀ ਅਤੇ ਆਪਣੇ ਅੱਜ ਪੂਰੇ ਹਜ਼ਾਰ ਸਬਸਕ੍ਰਾਈਬਰ ਕੰਪਲੀਟ ਹੋ ਚੁੱਕੇ ਨੇ। ਅਤੇ ਬਸ ਜੀ ਇਸੇ ਤਰ੍ਹਾਂ ਹੀ ਸਾਥ ਬਣਾ ਕੇ ਰੱਖਿਓ ਅਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਤਾਂ ਜੋ ਚੈਨਲ ਆਪਣਾ ਹੋਰ ਵੀ ਬੜਾ, ਮਤਲਬ ਆਪਣੀ ਫੈਮਿਲੀ ਹੋਰ ਵੀ ਬੜੀ ਹੋ ਸਕੇ, ਹੈ ਨਾ। ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਮੇਰੇ ਚੈਨਲ ਨਾਲ ਜੁੜੋ ਅਤੇ ਪਲੀਜ਼ ਇਸੇ ਤਰ੍ਹਾਂ ਹੀ ਹੈ ਨਾ ਸਪੋਰਟ ਬਣਾ ਦਿਓ, ਬਣਾਈ ਰੱਖਿਓ ਕਿ ਮੇਰਾ ਵਾਚ ਟਾਈਮ ਵੀ ਜਲਦੀ ਤੋਂ ਜਲਦੀ ਕੰਪਲੀਟ ਹੋ ਜਾਵੇ। ਮੇਰਾ ਵਾਚ ਟਾਈਮ ਵੀ ਕੰਪਲੀਟ ਕਰਾਓ ਪਲੀਜ਼। ਤੁਹਾਡੇ ਮੂਹਰੇ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਵਾਚ ਟਾਈਮ ਕੰਪਲੀਟ ਕਰਾ ਦਿਓ। ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਸਕਿੱਪ ਨਾ ਕਰਿਆ ਕਰੋ, ਥੋੜ੍ਹੀ ਥੋੜ੍ਹੀ ਕੱਟ ਕੇ ਨਾ ਇੱਦਾਂ ਦੇਖਿਆ ਕਰੋ, ਲਗਾਤਾਰ ਵੀਡੀਓ ਦੇਖਿਆ ਕਰੋ ਅਤੇ ਆਪਣਾ ਜਿਹਦੇ ਨਾਲ ਵਾਚ ਟਾਈਮ ਕੰਪਲੀਟ ਹੋ ਜਾਊਗਾ। ਦੇਖੋ ਜੀ, ਤੁਹਾਡੀ ਸਪੋਰਟ ਨਾਲ ਹੀ ਅੱਗੇ ਵੱਧ ਸਕਦੇ ਹਾਂ ਆਪਾਂ, ਹੈ ਨਾ। ਅਤੇ ਜੇ ਤੁਸੀਂ ਸਪੋਰਟ ਕਰੋਗੇ ਤਾਂ ਹੀ ਆਪਾਂ ਅੱਗੇ ਨਿੰਗਾਂਗੇ ਅਤੇ ਆਪਣਾ ਚੈਨਲ ਮੋਨੋਟਾਈਜ਼ ਹੋ ਜੂਗਾ ਹੋ ਜੂਗਾ। ਆਪਾਂ ਨੇ ਬਾਕੀ ਸਾਰੇ ਮਤਲਬ ਜਿਹੜੀਆਂ ਸਾਰੀਆਂ ਗਾਈਡਨੈਸ ਸੀਗੀਆਂ ਉਹ ਆਪਾਂ ਨੇ ਕੰਪਲੀਟ ਕਰ ਲਈਆਂ, ਜਿਹੜੀਆਂ ਮਤਲਬ ਉਹਦੇ ਪ੍ਰੋਸੈਸ ਸੀਗੇ, ਬਸ ਇੱਕ ਰਹਿ ਗਿਆ ਹੁਣ ਵਾਚ ਟਾਈਮ ਦਾ, ਇਹ ਵੀ ਕੰਪਲੀਟ ਕਰਾ ਦਿਓ। ਅਤੇ ਇੱਥੇ ਜੀ ਮੈਂ ਬੜੀ ਮੈਂਸ ਨੇ ਆਪਣੀ ਨੇ ਪਾਣੀ ਪੀ ਲਿਆ, ਹੁਣ ਦੂਸਰੀ ਝੋਟੀ ਬੰਨ੍ਹ ਆਂਦੀ ਅਤੇ ਬੈੜੀ ਨੂੰ ਵੀ ਮੈਂ ਬਾਲਟੀਆਂ ਨਾਲ ਹੀ ਪਾਣੀ ਪਿਲਾਉਂਦੀ ਹੁੰਦੀ ਹਾਂ, ਉਹਨੂੰ ਮੈਂ ਨਹੀਂ ਖੋਲ੍ਹਦੀ ਹੈਗੀ ਕਿਉਂਕਿ ਭੱਜਦੀ ਆ ਫਿਰ ਬੈੜੀ, ਹੈ ਨਾ। ਜਿੰਨਾ ਚਿਰ ਇਹ ਸੂੰਦੀ ਨਹੀਂ ਉਨਾ ਚਿਰ ਨਹੀਂ ਮੈਂ ਇਹਨੂੰ ਖੋਲ੍ਹਦੀ ਹੈਗੀ, ਜਦੋਂ ਸੂ ਪੂਗੀ ਉਸ ਤੋਂ ਬਾਅਦ ਖੋਲ੍ਹਣ ਲੱਗ ਜਾਂਗੇ। ਪਤਾ ਨਹੀਂ ਬੈੜੀਆਂ ਨੂੰ ਕੀ ਆਦਤ ਹੁੰਦੀ, ਅੱਗੇ ਵੀ ਮੈਂ ਤੁਹਾਨੂੰ ਦੱਸਿਆ, ਭੱਜਦੀਆਂ ਹੀ ਭੱਜਦੀਆਂ ਨੇ, ਇਹਨਾਂ ਨੇ ਗਾਹ ਪਾ ਦੇਣਾ। ਫਿਰ ਮੈਂ ਤਾਂ ਕਰਕੇ ਮੈਂ ਨਹੀਂ ਖੋਲ੍ਹਦੀ ਹੈਗੀ, ਮੈਨੂੰ ਡਰ ਲੱਗਦਾ ਇਹ ਤੋਂ ਖੋਲ੍ਹਣ ਨੂੰ, ਅਤੇ ਫਿਰ ਖੋਲ੍ਹਿਆ ਕਰਾਂਗੇ ਬਾਅਦ 'ਚ, ਫਿਰ ਕੋਈ ਗੱਲ ਨਹੀਂ ਗੀ। ਅਤੇ ਮੈਂ ਬਸ ਉਹਨਾਂ ਨੂੰ ਪਾਣੀ ਪਿਲਾ ਤਾ ਅਤੇ ਇੱਥੇ ਲੱਗ ਗਈ ਸੀਗੀ ਝਾੜੂ ਲਾਉਣ। ਨਾਲ ਦੀ ਨਾਲ ਝਾੜੂ ਲਾਈ ਜਾਂਦੀ ਹਾਂ, ਨਾਲ ਦੀ ਨਾਲ ਗੋਹਾ ਚੱਕੀ ਜਾਂਦੀ ਹਾਂ, ਨਾਲੇ ਪਾਣੀ ਪਿਲਾਈ ਜਾਂਦੀ ਹਾਂ, ਤਿੰਨੋਂ ਹੀ ਕੰਮ ਇਕੱਠੇ ਹੀ ਕਰਦੇ ਹਾਂ ਆਪਾਂ। ਅਤੇ ਮੇਰੀ ਇਹ ਆਦਤ ਆ ਵੀ ਇੱਕ ਕੰਮ ਦੇ ਸਰਾ ਸਰਾਣੇ ਨਹੀਂ ਬੈਠੀ ਰਹਿੰਦੀ ਮੈਂ ਹੁਣ, ਜਿਵੇਂ ਵੀ ਪਾਣੀ ਪਿਲਾਉਣ ਲੱਗੀ ਹਾਂ ਤਾਂ ਸਿਰਫ ਡੰਗਰਾਂ ਦੇ ਕੋਲੇ ਖੜ੍ਹੀ ਰਹੂੰਗੀ। ਉਹਨਾਂ ਨੂੰ ਆਪਾਂ ਉੱਥੇ ਬੰਨ੍ਹ ਦਿੰਦੇ ਹਾਂ, ਉਹ ਜਿੱਕਣ ਮਰਜ਼ੀ ਪੀਣ।
ਪਤਾ ਮੈਸਾਂ ਨੂੰ ਕੀ ਆਦਤ ਹੁੰਦੀ ਆ, ਸਾਡੀਆਂ ਮੈਸਾਂ ਸੂਟੇ ਜਿਹੇ ਲਾਈ ਜਾਂਦੀਆਂ, ਥੋੜ੍ਹਾ ਥੋੜ੍ਹਾ ਘੁੱਟ ਘੁੱਟ ਕਰਕੇ ਪਾਣੀ ਪੀਂਦੀਆਂ ਨੇ। ਆਪਾਂ ਬੰਨ੍ਹ ਕੇ ਆ ਜਾਂਦੇ ਹਾਂ, ਜਿੰਨਾ ਚਿਰ ਪੀਣਾ ਉਹਨਾਂ ਨੂੰ ਰੱ ਪੀ ਜਾਣ ਦਿਓ ਰੱਜ ਕੇ। ਅਤੇ ਬਸ ਆਪ ਨਾਲ ਦੀ ਨਾਲ ਮੈਂ ਆਪਦਾ ਇੱਧਰ ਸਾਫ਼ ਕਰੀ ਜਾਂਦੀ ਹਾਂ, ਹੈ ਨਾ। ਆਪਣੇ ਕੰਮ ਇਕੱਠੇ ਹੀ ਹੋ ਜਾਂਦੇ ਨੇ। ਪਹਿਲਾਂ ਤੋਂ ਹੀ ਮੇਰੀ ਆਦਤ ਆ ਵੀ ਇਕੱਠੇ ਹੀ, ਹੈ ਨਾ, ਕੰਮ ਆਪਾਂ ਨਾਲ ਦੀ ਨਾਲ ਸਾਰੇ ਕਰ ਦਿੰਦੇ ਹੁੰਦੇ ਹਾਂ। ਇੱਕ ਕੰਮ ਦੇ ਆਸਰੇ ਨਹੀਂ ਖੜ੍ਹਦੇ ਹੈਗੇ ਵੀ ਇੱਕ ਕੰਪਲੀਟ ਹੋਊਗੀ ਤਾਂ ਦੂਜਾ ਛੇੜੂਗੇ। ਅਤੇ ਚਲੋ ਜੀ, ਹੈ ਨਾ, ਬਸ ਹੁਣ ਇੱਥੇ ਆਪਣੇ ਦੋ ਕੁ ਤਸਲੇ ਰਹਿੰਦੇ ਨੇ ਗੋਹੇ ਦੇ, ਇਹ ਵੀ ਚੱਕ ਕੇ ਸਿੱਟ ਦਾਂਗੇ ਅਤੇ ਆਪਣਾ ਝਾੜੂ ਵਗੈਰਾ ਵੀ ਲੱਗ ਜੂਗਾ। ਧੁੱਪਾਂ ਦੇਖ ਲਓ ਕਿੱਥੇ ਤੱਕ ਆਈ ਪਈ ਆ। ਇਹ ਜਿਹੜੀ ਮੈਂਸ ਨੂੰ ਧੁੱਪਾਂ ਆਉਂਦੀ ਹੈ ਜੀ ਆਪਣਾ, ਜਦੋਂ ਪਿੱਛੇ ਜਿਹੇ ਹਨੇਰੀ ਆਈ ਆ ਨਾ, ਜਿਹੜੀ ਇੱਧਰ ਬੈਕ ਸਾਈਡ ਆਪਣੀ ਡੇਕ ਆ ਨਾ, ਉਹਦਾ ਟੀਸੀ ਵਾਲਾ ਟਾਹਣਾ ਟੁੱਟ ਕੇ ਗਿਰ ਗਿਆ। ਉਹ ਟੁੱਟਣ ਕਰਕੇ ਹੁਣ ਮੈਂਸ ਦੇ ਥੱਲੇ ਮਤਲਬ ਧੁੱਪਾਂ ਆਉਂਦੀ ਹੈ, ਮੈਂਸ ਨੂੰ ਧੁੱਪਾਂ ਰਹਿੰਦੀ ਆ, ਨਹੀਂ ਇੱਥੇ ਛਾਵਾਂ ਰਹਿੰਦੀ ਸੀਗੀ। ਇਹ ਟਾਹਣਾ ਟੁੱਟਣ ਕਰਕੇ ਹੀ ਹੋਇਆ ਏ। ਅਤੇ ਫਿਰ ਚਲੋ ਜੀ, ਇੱਥੇ ਆਪਣੇ ਪੱਖੇ ਚੱਲੀ ਜਾਂਦੇ ਨੇ, ਹੈ ਨਾ। ਨਹੀਂ ਤਾਂ ਅਸੀਂ ਸਵੇਰੇ ਸਵੇਰੇ ਪੱਖੇ ਬੰਦ ਕਰ ਦਿੰਦੇ ਸੀ ਕਿਉਂਕਿ ਛਾਵਾਂ ਰਹਿੰਦੀ ਸੀਗੀ, ਪਰ ਉਹ ਟਾਹਣਾ ਟੁੱਟਣ ਕਰਕੇ ਹੁਣ ਇੱਥੇ ਧੁੱਪਾਂ ਆਉਣ ਲੱਗ ਗਈ ਮੈਸਾਂ ਨੂੰ, ਤਾਂ ਕਰਕੇ ਫਿਰ ਹੁਣ ਪੱਖੇ ਚੱਲਦੇ ਰਹਿੰਦੇ ਨੇ ਆਪਣੇ ਸਾਰੀ ਦਿਹਾੜੀ। ਲਓ ਜੀ, ਇੱਥੇ ਆਪਣਾ ਗੋਹਾ ਚੱਕਿਆ ਗਿਆ, ਸੁੰਬਰ ਕੇ ਸਾਫ਼ ਕਰਤਾ ਮੈਂ। ਅਤੇ ਇਸ ਤੋਂ ਬਾਅਦ ਜੀ ਆਹ ਜਿਹੜੇ ਬੱਕਰੀਆਂ ਨੂੰ ਆਪਾਂ ਪਾਉਂਦੇ ਹੁੰਦੇ ਹਾਂ ਡੇਕਾਂ, ਅਤੇ ਉਹਦੇ ਡੰਡੇ ਪਏ ਹੁੰਦੇ ਆ ਕਾਫੀ ਖਿਲਰੇ, ਇਹ ਵੀ ਚੱਕ ਕੇ ਬਾਹਰ ਰੱਖਣੇ ਹੁੰਦੇ ਆ ਮੈਂ, ਅਤੇ ਬਾਹਰ ਆਪਣੀ ਢੇਰ ਲਾਈ ਹੋਈ ਆ, ਉੱਥੇ ਰੱਖ ਦਿੰਦੇ ਹਾਂ। ਐਤਕੀ ਆਪਣੇ ਕੋਲ ਬਾਲਣ ਬਹੁਤ ਇਕੱਠਾ ਹੋ ਜਾਣਾ। ਬੱਕਰੀਆਂ ਜੀ, ਜਦੋਂ ਬੱਕਰੀਆਂ ਘਰ ਹੋਣ ਫਿਰ ਆਪਣੇ ਬਾਲਣ ਨਹੀਂ ਮੁੱਕਦਾ, ਕਿਉਂਕਿ ਟਾਹਣੇ ਤੋੜੀ ਜਾਂਦੇ ਹਾਂ। ਜਿੰਨੀਆਂ ਆਪਣੇ ਡੇਕਾਂ ਸਾਰੀਆਂ ਬੀਜੀਆਂ ਹੋਈਆਂ ਨੇ ਖੇਤਾਂ ਦੇ ਆਲੇ ਦੁਆਲੇ, ਆਪਾਂ ਤੋੜ ਤੋੜ ਕੇ ਇਹਨਾਂ ਨੂੰ ਪਾਈ ਜਾਂਦੇ ਹਾਂ ਅਤੇ ਖਾਈ ਜਾਂਦੀਆਂ ਨੇ, ਆਪਣਾ ਬਾਲਣ ਇਕੱਠਾ ਹੋਈ ਜਾਂਦਾ। ਐਤਕੀ ਸਿਆਲਾਂ 'ਚ ਆਪਣੇ ਕੋਲ ਬਾਲਣ ਵਾਧੂ ਇਕੱਠਾ ਹੋ ਜਾਣਾ। ਅਤੇ ਜੀ ਮੈਂ ਡੱਕੇ ਬਾਹਰ ਰੱਖਿਆ ਈ, ਅਤੇ ਹੁਣ ਇੱਥੇ ਛਿੜਕ ਲਾਂਗੇ ਥੋੜ੍ਹਾ ਜਿਹਾ ਪਾਣੀ, ਫਿਰ ਨਹੀਂ ਗਰਦਾ ਉੱਠੀ ਜਾਂਦਾ, ਹੈ ਨਾ। ਪਾਣੀ ਛਿੜਕਣ ਨਾਲ ਗਰਦਾ ਨਹੀਂ ਉੱਠਦਾ ਹੈਗਾ ਅਤੇ ਸੁੰਬਰ ਹੋ ਜਾਂਦਾ ਵਧੀਆ। ਅਤੇ ਜੀ ਬੱਕਰੀਆਂ ਅਸੀਂ ਪਹਿਲਾਂ ਵੀ ਬਹੁਤ ਰੱਖੀਆਂ ਨੇ, ਪਹਿਲਾਂ ਵੀ ਸਾਡੇ ਕੋਲ ਕਾਫੀ ਬੱਕਰੀਆਂ ਹੁੰਦੀਆਂ ਸੀਗੀਆਂ। ਜਿਹੜਾ ਸ਼ੈੱਡ ਆ ਨਾ ਆਪਣਾ, ਜਿੱਥੇ ਹੁਣ ਮੈਂ ਪਾਥੀਆਂ ਲਾਉਂਦੀ ਹਾਂ, ਇਹ ਸ਼ੈੱਡ ਅਸੀਂ ਬੱਕਰੀਆਂ ਖਾਤਰ ਬਣਾਇਆ ਸੀਗਾ। ਜਦੋਂ ਇਹ ਬਣਾਇਆ ਸੀ ਤਾਂ ਦਸ ਹਜ਼ਾਰ ਰੁਪਇਆ ਲਾਇਆ ਸੀ ਸਿਰਫ ਬੱਕਰੀਆਂ ਖਾਤਰ ਕਿ ਇੱਥੇ ਆਪਾਂ ਬੱਕਰੀਆਂ ਬੰਨ੍ਹਿਆ ਕਰਾਂਗੇ। ਬੱਕਰੀਆਂ ਰੱਖੀਆਂ ਵੀ ਹੋਈਆਂ ਸੀਗੀਆਂ ਜੀ ਸਾਡੀਆਂ, ਪਰ ਬੱਕਰੀਆਂ ਸਾਨੂੰ ਕੋਈ ਖਾਸ ਖਾਸ ਨਫਾ ਨਹੀਂ ਦਿੱਤਾ। ਸਾਡੇ ਬਹੁਤ ਜ਼ਿਆਦਾ ਮਤਲਬ ਉਦੋਂ ਘਾਟਾ ਪਿਆ ਜਦੋਂ ਅਸੀਂ ਬੱਕਰੀਆਂ ਸੀਗੀਆਂ ਸਾਡੇ ਕੋਲ। ਪਤਾ ਕੀ ਹੁੰਦਾ ਸੀਗਾ, ਸਾਡੀ ਬੱਕਰੀ ਜਿਹੜੀ ਸੂਣ ਵਾਲੀ ਹੁੰਦੀ ਸੀ, ਬੱਕਰੀ ਸੂ ਪੈਂਦੀ ਸੀਗੀ, ਛੇਲੇ ਦੋ ਦੋ ਛੇਲੇ ਦਿੰਦੀ ਹੁੰਦੀ ਸੀ ਉਹ ਜੋੜੇ, ਮਤਲਬ ਛੇਲਾ ਛੇਲੀ ਇੱਦਾਂ ਹੁੰਦੇ ਰਹੇ ਨੇ ਸਾਡੇ। ਮਾਂ ਮਰ ਜਾਂਦੀ ਸੀਗੀ ਅਤੇ ਛਲਾਰੂ ਬਚ ਜਾਂਦੇ ਸੀਗੇ, ਜਿਨ੍ਹਾਂ ਨੂੰ ਸਿਰਫ ਮੈਂ ਚੁੰਘਣੀਆਂ ਨਾਲ ਪਾਲਦੀ ਰਹੀ ਹਾਂ। ਬਸ ਮੈਂ ਤਾਂ ਛਲਾਰੂ ਹੀ ਪਾਲੀ ਗਈ ਹਾਂ, ਬਹੁਤ ਛਲਾਰੂ ਪਾਲੇ ਨੇ ਜੀ ਮੈਂ। ਅਤੇ ਉਹਨਾਂ ਨੂੰ ਚੁੰਘਣੀ ਦੇ ਵਿੱਚ ਦੁੱਧ ਪਿਲਾ ਪਿਲਾ ਕੇ, ਉੱਧਰ ਸਿਆਲ ਹੋਣੇ, ਉੱਪਰ ਕਮਰਿਆਂ ਦੇ ਵਿੱਚ ਰੱਖਣੇ, ਭੂਰੇ ਭੂਰੇ 'ਚ ਲਵੇਟ ਲਵੇਟ ਕੇ ਛੋਟੇ ਛੋਟੇ ਛਲਾਰੂ ਜਿਹੇ ਬਹੁਤ ਪਾਲੇ ਨੇ। ਅਤੇ ਫਿਰ ਅਸੀਂ ਸਾਰੇ ਫਿਰ ਜਿਹੜੀਆਂ ਸੀਗੀਆਂ ਬਾਕੀ ਬਚੀਆਂ ਇੱਕ ਦੋ, ਅਸੀਂ ਉਹ ਸੇਲ ਕਰਤੀਆਂ ਸੀਗੀਆਂ। ਅਤੇ ਮੈਂ ਕਿਹਾ ਵੀ ਰਹਿਣ ਦੇ, ਵੀ ਘਾਟਾ ਪਾਈ ਜਾਂਦੀਆਂ ਨੇ। ਮੈਂ ਇਹਦੇ ਪਾਪੇ ਨੂੰ ਕਹਿ ਤਾ, ਮੈਂ ਕਿਹਾ ਚੱਲ ਛੱਡ ਪਰੇ, ਵੇਚ ਦੇ ਪਰੇ, ਹੈ ਨਾ। ਇੱਕ ਦੋ ਸਾਡੇ ਮਤਲਬ ਪਤਾ ਨਹੀਂ ਕੀ ਫਾਰੇ ਨਾਲ ਮਰ ਗਈ ਸੀਗੀ, ਇੱਕ ਨੇ ਕਿਸੇ ਕੋਲ ਛੱਡੀ ਹੋਈ ਸੀਗੀ ਲਵਾਉਣ ਖਾਤਰ, ਉੱਥੇ ਪਾਣੀ ਪੂਣੀ ਪੀ ਲਿਆ ਸੀ ਉਹਨੇ ਸਪਰੇਹਾਂ ਦਾ, ਧਾਨਾਂ ਦਾ, ਉਹ ਮਰ ਗਈ ਸੀਗੀ। ਅਤੇ ਇੱਦਾਂ ਹੀ ਕਾਫੀ ਸਾਡਾ ਨੁਕਸਾਨ ਜਿਹਾ ਹੁੰਦਾ ਰਿਹਾ। ਫਿਰ ਅਸੀਂ ਰੱਖ ਰੱਖੀਆਂ ਨਹੀਂ ਸੀਗੀਆਂ। ਪਰ ਕਹਿੰਦੇ ਹੁੰਦੇ ਨੇ ਮੈਸਾਂ ਦੇ ਵਿੱਚ ਹੈ ਨਾ, ਮਤਲਬ ਡੰਗਰਾਂ ਦੇ ਵਿੱਚ ਬੱਕਰੀ ਰੱਖਣੀ ਵਧੀਆ ਹੁੰਦੀ ਹੈ ਅਤੇ ਰੱਖਣੀ ਚਾਹੀਦੀ ਹੈ ਆਪਾਂ ਨੂੰ। ਅਤੇ ਇਹ ਵੀ ਅਸੀਂ ਹੁਣ ਜਿਹੜੀਆਂ ਇਹ ਦੋ ਰੱਖੀਆਂ ਨੇ ਛਲਾਰੂ, ਇਹ ਵੀ ਸਾਡਾ ਜਸਕਰਨ ਮਗਰ ਪੈ ਗਿਆ ਵੀ ਮੈਂ ਬੱਕਰੀਆਂ ਲੈਣੀਆਂ ਨੇ, ਹੈ ਨਾ, ਵੀ ਮੈਂ ਰੱਖਣੀਆਂ ਨੇ, ਕਹਿੰਦਾ ਮੈਨੂੰ ਲੈ ਕੇ ਦਿਓ। ਤਾਂ ਫਿਰ ਇਹ ਅਸੀਂ ਫਿਰ ਦੋ ਇਕੱਠੇ ਜੋੜਾ ਲੈ ਲਿਆ ਸੀਗਾ। ਇਹ ਦੋਨੋਂ ਅੱਠ ਹਜ਼ਾਰ ਦੇ ਆਏ ਸੀਗੇ ਜਦ ਛੋਟੇ ਸੀਗੇ। ਮਹਿੰਗੀਆਂ ਬਹੁਤ ਨੇ ਜੀ। ਸਾਨੂੰ ਸਿਰਫ ਇੱਕ ਮਹੀਨੇ ਦੇ ਸੀਗੇ ਜਦੋਂ ਇਹ ਅਸੀਂ ਲਏ ਸੀਗੇ। ਹੁਣ ਤਾਂ ਸ਼ਾਇਦ ਤਿੰਨ ਮਹੀਨੇ ਹੋ ਗਏ ਸਾਡੇ ਕੋਲ ਆਇਆਂ ਨੂੰ ਇਹਨਾਂ ਨੂੰ। ਉਦੋਂ ਇਹਨਾਂ ਦੀ ਕੀਮਤ ਅੱਠ ਹਜ਼ਾਰ ਰੁਪਈਆ ਸੀਗੀ ਦੋਹਾਂ ਦੀ, ਜੋੜਾ ਹੀ ਲਿਆ ਸੀਗਾ ਅਸੀਂ। ਅਤੇ ਚਲੋ ਮੈਂ ਕਿਹਾ ਹੈ ਨਾ ਅਸੀਂ ਲੈ ਤੀਆਂ ਵੀ ਚੱਲ ਕੋਈ ਨਾ, ਹੁਣ ਜਵਾਕ ਦਾ ਸ਼ੌਂਕ ਆ, ਜੇ ਕਹਿੰਦਾ ਜਵਾਕ ਕਿਸੇ ਕੰਮ ਨੂੰ ਹੈ ਨਾ, ਖਬਰਾਂ ਚਲੋ ਇਹਨਾਂ ਦਾ ਵੀ ਡੰਗਰਾਂ 'ਚ ਤਾਂ ਹੀ ਮੋਹ ਪਊਗਾ, ਤਾਂ ਹੀ ਇਹ ਵੀ ਗਾਹਾਂ ਸਾਂਭਣਗੇ। ਨਹੀਂ ਤਾਂ ਜੀ ਅੱਜ ਕੱਲ੍ਹ ਦੇ ਜਵਾਕ ਕਿੱਥੇ ਕੰਮ ਕਰਕੇ ਖੁਸ਼ ਨੇ ਵੀ ਡੰਗਰਾਂ ਦਾ। ਕਹਿ ਦਿੰਦੇ ਨੇ ਕਿੱਲੋ ਦੁੱਧ ਦੇ ਮੁੱਲ ਲੈ ਲਾਂਗੇ, ਪਰ ਜੀ ਦੁੱਧ ਮੁੱਲ ਲੈਣਾ ਬਹੁਤ ਔਖਾ ਹੈ। ਇੱਦੋਂ ਤਾਂ ਆਪਣੇ ਘਰ ਦੇ ਰੱਖੇ ਹੋਣ ਫਾਇਦਾ ਹੈ। ਗਾਹਾਂ ਦੀ ਗਾਹਾਂ ਹੁਣ ਮਹਿੰਗਾਈ ਓ ਹੋਣੀ ਆ। ਹੁਣ ਆਪਾਂ ਸਾਡਾ ਦੁੱਧ ਸੱਤਰ ਪਝੱਤਰ ਰੁਪਏ ਤੱਕ ਵਿਕਦਾ, ਠੀਕ ਹੋ ਜੀ।
ਲਓ ਜੀ, ਆਪਣਾ ਸਾਰਾ ਹੀ ਗੋਹੇ ਕੂੜੇ ਦਾ ਨਿਬੜ ਗਿਆ।
ਫਿਰ ਗਾਹਾਂ ਦੀ ਗਾਹਾਂ ਦੇਖ ਲਓ ਕਿੰਨਾ ਮਹਿੰਗਾ, ਸੌ ਰੁਪਏ ਤੱਕ ਹੋ ਜਾਣਾ।
ਡੰਗਰ ਖੜੇ ਨੇ ਆਰਾਮ ਨਾਲ, ਪੱਖੇ ਚੱਲਦੇ ਨੇ ਤੇ ਸਾਰੇ ਸੁੰਭਰਿਆ ਗਿਆ ਇੱਧਰ ਵਿਹੜਾ ਵਗੈਰਾ ਵੀ ਸਾਰਾ ਹੀ ਮੈਂ ਸਮਾਰਤਾ।
ਚਲੋ ਜੀ।
ਤੇ ਬਸ ਹੁਣ ਇਹ ਬਹਿ ਜਾਣਗੇ, ਹਵਾ ਚੱਲੂਗੀ ਮਾੜੀ ਮੋਟੀ, ਸਾਹ ਜਿਹਾ ਆਈ ਜਾਊਗਾ ਆਰਾਮਦਾਰੀ ਜੀ। ਹਾਲ ਤਾਂ ਬਹੁਤ ਬੁਰਾ ਹਾਲ ਹੋਇਆ ਪਿਆ ਜੀ ਅੱਜ ਤਾਂ, ਇੰਨੀ ਜ਼ਿਆਦਾ ਗਰਮੀ, ਬਹੁਤ ਔਖਾ ਸੁੰਭਰਿਆ। ਸਾਰੇ ਅੰਦਰੋਂ ਬਾਹਰੋਂ ਨਿਬੇੜਤਾ ਮੈਂ। ਟਾਈਮ ਇੱਥੇ ਹੋ ਚੁੱਕਿਆ ਏ ਸਾਢੇ ਅੱਠ ਦਾ, ਸਾਢੇ ਅੱਠ ਹੋਏ ਹੋਏ ਨੇ। ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਅੱਜ ਤਾਂ ਗਰਮੀ ਦਾ। ਕਹਿੰਦੇ ਗਰਮੀ ਨੇ ਤਾਂ ਅੱਜ ਨਾਨੀ ਯਾਦ ਕਰਾਈ ਪਈ ਆ। ਬਹੁਤ ਔਖਾ ਜੀ। ਇੱਕ ਅੱਧਾ ਮੀਂਹ ਆ ਜਾਵੇ ਜਾਂ ਮੌਸਮ ਜਿਹਾ ਠੀਕ ਹੋ ਜਾਊਗਾ। ਅੱਜ ਤਾਂ ਬਾਹਲੀ ਓ ਗਰਮੀ, ਅੱਜ ਪਤਾ ਨਹੀਂ ਕਾਹਤੇ ਇੰਨੀ ਗਰਮੀ ਜ਼ਿਆਦਾ, ਬਹੁਤ ਜ਼ਿਆਦਾ ਗਰਮੀ ਅੱਜ। ਅਤੇ ਬਸ ਜੀ ਹੁਣ ਪੱਖੇ ਥੋੜ੍ਹਾ ਚਿਰ ਤੱਕ ਮੈਂ ਬੰਦ ਕਰ ਦੂੰਗੀ, ਕਿਉਂਕਿ ਇਹ ਚਾਦਰਾਂ ਨੇ ਆਪਣੀਆਂ, ਇਹ ਤਪਣ ਲੱਗ ਜਾਂਦੀਆਂ ਨੇ। ਬਸ ਫੁਆਰੇ ਲਾ ਦਾਂਗੇ ਹੁਣ ਤੋਂ, ਹੁਣ ਤੋਂ ਫੁਆਰੇ ਲਾ ਕੇ ਸਾਢੇ ਚਾਰ ਵਜੇ ਤੱਕ ਚੱਲੀ ਜਾਣਗੇ। ਬਸ ਠੰਡਾ ਠੰਡਾ ਪਾਣੀ ਇਹਨਾਂ ਦੇ ਉੱਤੇ ਪਈ ਜਾਊਗਾ ਅਤੇ ਆਰਾਮ ਨਾਲ ਬਹਿ ਜਾਣਗੀਆਂ ਇਹ। ਫੁਆਰੇ ਕਰਦੇ ਹਾਂ, ਆਹ ਪੱਖੇ ਕਰਦੇ ਹਾਂ ਜੀ ਬੰਦ ਥੋੜ੍ਹਾ ਚਿਰ ਤੱਕ, ਫੇਰ ਆਉਂਗੀ ਮੈਂ ਥੱਲੇ। ਹੁਣ ਜਾ ਕੇ ਉੱਪਰ ਕੰਮ ਕਾਰ ਕਰਦੇ ਹਾਂ। ਬਹੁਤ ਧੁੱਪਾਂ ਚੜ੍ਹ ਗਈ ਅੱਜ ਤਾਂ, ਐਂ ਲੱਗਦਾ ਜਿੱਕਣ ਸਿਖਰ ਦੁਪਹਿਰਾ ਹੋਇਆ ਪਿਆ ਹੁੰਦਾ। ਬਹੁਤ ਤਪਿਆ ਪਿਆ ਸੂਰਜ ਦਿਖਦਾ।
ਬਹੁਤ ਬੁਰਾ ਹਾਲ ਹੈ। ਚਲੋ ਜੀ, ਮੈਂ ਤਾਂ ਭਿੱਜ ਗਈ ਸਾਰੀ। ਮੈਂ ਤਾਂ ਇਹ ਹੌਲਾ ਜਿਹਾ ਸੂਟ ਪਾਇਆ, ਇਹੀ ਰੱਖਿਆ ਹੋਇਆ ਕੰਮਕਾਰ ਨੂੰ, ਘਸਿਆ ਹੋਇਆ ਜਿਹਾ, ਅਤੇ ਇਹਦੇ ਵਿੱਚ ਕੰਮਕਾਰ ਵਧੀਆ ਹੋ ਜਾਂਦਾ, ਗਰਮੀ ਨਹੀਂ ਲੱਗਦੀ। ਪਰ ਇਹਨੇ ਵੀ ਅੱਜ ਤਾਂ ਭਿੱਜ ਕੇ ਵੀ ਐਨ ਹੋ ਗਿਆ, ਇੰਨਾ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਗਰਮੀ ਨਾਲ। ਚਲੋ ਜੀ, ਫੇਰ ਮਿਲਾਂਗੇ ਤੁਹਾਨੂੰ। ਹੁਣ ਚੱਲਦੇ ਹਾਂ ਆਪਾਂ ਨੂੰ ਠੰਡਾ ਪਾਣੀ ਪੀਏ ਜਾ ਕੇ।